ਸਤਿਗੁਰੂ ਮਹਾਰਾਜ ਜੀ ਦੇ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਮਹਾਰਾਜ ਕਿਰਪਾ ਕਰਨ। ਇੱਕ ਸ਼- ਦੇਖੋ ਸ਼ਸਤਰ ਪੁਰਾਤਨ ਤੁਹਾਨੂੰ ਦਰਸ਼ਨ ਕਰਾਉਣੇ ਆ। ਗੁਰੂ ਸਾਹਿਬ ਜੀ ਦੀ ਬਖਸ਼ਿਸ਼। ਇਹ ਹੈ ਕਿੱਡਾ ਕੁ ਇਹ ਐਡਾ ਲੰਬਾ ਹੈ, ਪੂਰੀ ਬਾਂਹ ਜਿੱਡਾ ਦੇਖੋ, ਹੈ ਨਾ। ਸੋ ਇਹ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤਾ ਹੈ। ਇਹ ਹੈ ਸਿੰਗਲ ਪੀਸ। ਤੁਹਾਨੂੰ ਕਿਉਂ ਦਰਸ਼ਨ ਕਰਾ ਰਿਹਾ ਮੈਂ ਦੱਸਾਂਗਾ, ਐਵੇਂ ਮੈਨੂੰ ਸ਼ੌਂਕ ਨਹੀਂ ਹੈ ਵੀ ਮੈਂ ਸ਼ਸਤਰ ਹੈ ਨਾ, ਤੁਹਾਨੂੰ ਦੱਸਦਾ। ਤੇ ਇਹ ਹੈ ਸਿੰਗਲ ਪੀਸ। ਸਿੰਗਲ ਪੀਸ ਦਾ ਮਤਲਬ ਕੀ ਹੁੰਦਾ ਹੈ ਕਿ ਇੱਥੋਂ ਤੋਂ ਲੈ ਕੇ ਇੱਥੇ ਤੱਕ ਇੱਕ ਇੱਕੋ ਹੀ ਸ਼ਸਤਰ ਹੈ। ਆਹ ਮੁੱਠਾ ਤਾਂ ਚਲੋ ਉੱਪਰ ਚੜਿਆ ਹੋਇਆ ਹੈ, ਇਹ ਅੰਦਰ ਦੀ ਵਿੱਚ ਦੀ ਸ਼ਸਤਰ ਇਹ ਮੁੱਠੇ ਵਿੱਚ ਦੀ ਹੋ ਕੇ ਇੱਥੇ ਚੰਡ ਕੀਤਾ ਹੋਇਆ ਹੈ। ਇਹ ਸਿੰਗਲ ਪੀਸ ਸ਼ਸਤਰ ਹੈ। ਇਹ ਰੀਵੇ ਦਾ ਮੁੱਠਾ ਮੁੱਠਾ ਹਿੱਲ ਜੂਗਾ, ਢਿੱਲਾ ਇੰਨਾ ਇੱਦਾਂ ਕੁਛ ਨਹੀਂ। ਇੱਥੇ ਵਿੱਚ ਲਾਖ ਭਰੀ ਹੁੰਦੀ ਹੈ। ਤੇ ਇਹ ਚਲੋ ਕਿਸੇ ਸਤਿਗੁਰੂ ਦੀ ਕਿਰਪਾ ਨਾਲ ਕਿਸੇ ਗੋਰੇ ਨੇ ਮੈਨੂੰ ਬਣਾ ਕੇ, ਪਹਿਲਾਂ ਵੀ ਮੇਰੇ ਕੋਲ ਸ਼ਸਤਰ ਇੱਥੇ ਗੋਰਿਆਂ ਨੇ ਕਈ ਦਿੱਤੇ ਨੇ, ਬਣਾਉਂਦੇ ਨੇ ਇੱਧਰ ਲੋਕ ਵੀ, ਪਰ ਬਹੁਤ ਅੱਛਾ ਬਣਿਆ ਹੋਇਆ ਹੈ। ਠੀਕ ਹੈ, ਇੱਦਾਂ ਨਹੀਂ ਹੈਗਾ, ਐਂ ਲਚਕ ਵੀ ਹੈ, ਮਤਲਬ ਇਹਨੇ ਕਿਤੇ ਨਹੀਂ ਜਾਣਾ, ਟੁੱਟਣਾ ਨਹੀਂ ਹੈਗਾ। ਬਸ ਕਿਰਪਾ ਹੀ ਕਰੋ। ਅੱਛਾ ਕਿਰਪਾ ਹੈ ਨਾ, ਤੇ ਕਿਰਪਾਨ ਨਹੀਂ ਹੈ ਇਹ ਇਹ ਸੋ ਇਹ ਹੈ ਇਹਦੀ ਮਿਆਨ ਇੱਦਾਂ ਬਣੀ ਹੋਈ। ਆ ਵੀ ਪਿੱਤਲ ਹੈ, ਆ ਵੀ ਪਿੱਤਲ ਹੈ, ਮੁੱਠਾ ਵੀ ਪਿੱਤਲ ਦਾ ਹੀ ਹੈ ਸਾਰਾ, ਠੀਕ ਹੈ ਨਾ। ਇੱਦਾਂ ਬਣਤਰ ਇਹਦੀ ਆ ਹੈ, ਠੀਕ ਹੈ ਨਾ। ਆਹ ਚੀਜ਼ ਹੈ, ਬਹੁਤ ਸੋਹਣਾ ਸ਼ਸਤਰ ਹੈ। ਆ ਇੱਕ ਜਿਵੇਂ ਆਪਾਂ ਇੱਥੇ ਦੀ ਕੁਛ ਪਾ ਕੇ ਤਾਂ ਇਹਨੂੰ ਗਾਤਰੇ ਕੈਰੀ ਕਰ ਸਕਦੇ ਹਾਂ, ਤੇ ਇੱਥੇ ਇੱਕ ਗਾਤਰਾ ਵੀ ਪੈ ਸਕਦਾ, ਇੱਦਾਂ ਚੀਜ਼ ਹੈ। ਚਲੋ ਹੁਣ ਇਹ ਤੁਹਾਨੂੰ ਦਰਸ਼ਨ ਕਿਉਂ ਕਰਾਇਆ ਹੈ, ਕਿਉਂ ਇਹ ਸ਼ਸਤਰ ਦੇ ਦੀਦਾਰ? ਇਹਦਾ ਕਾਰਨ ਇਹ ਹੈ ਕਿ ਇਹ ਜਿਹੜੇ ਸ਼ਸਤਰ ਨੇ ਗੁਰੂ ਸਾਹਿਬ ਜੀ ਦੇ ਦਿੱਤੇ ਹੋਏ, ਇਹ ਸ਼ਕਤੀ ਸਰੂਪਾਂ ਨੇ, ਇਹ ਸ਼ਕਤੀ ਸਰੂਪ ਨੇ। ਜਿਹੜੀ ਬਾਣੀ ਹੈ ਸ਼ਸਤਰ ਨਾਮ ਮਾਲਾ, ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਸੇ ਤੇ ਖੁਸ਼ੀ ਹੁੰਦੀ ਹੈ, ਮਹਾਰਾਜ ਉਹਨੂੰ ਦਸਮ ਦੀ ਬਾਣੀ ਤੇ ਲਾ ਦਿੰਦੇ, ਚੱਲ ਲੱਗਿਆ ਰਿਹਾ। ਜਦੋਂ ਤੁਸੀਂ ਦਸਮ ਦੀ ਬਾਣੀ ਦੇ ਉੱਤੇ ਲੱਗ ਗਏ, ਤੁਹਾਡਾ ਜੀਵਨ ਪਲਟ ਦੇਣਾ ਹੈ। ਕੋਈ ਮਾੜੀਆਂ ਤਾਕਤਾਂ ਕੁਛ ਵੀ ਹੈ ਤੁਹਾਨੂੰ ਮੱਥੇ ਟੇਕਣਗੀਆਂ ਪਿਆਰਿਓ, ਮੱਥੇ ਟੇਕਣਗੀਆਂ, ਮੱਥੇ ਟੇਕਣਗੀਆਂ। ਐਵੇਂ ਨਹੀਂ ਮੈਂ ਬੋਲੀ ਜਾਂਦਾ।
ਕਿਉਂਕਿ ਜਿਹੜੀ ਦਸਮ ਬਾਣੀ ਹੈ ਇਹ ਸ਼ਕਤੀ ਦਾ ਸਰੂਪ ਹੈ, ਨੀਲਾ ਪ੍ਰਕਾਸ਼ ਹੈ। ਸੋ ਜਦੋਂ ਤੁਸੀਂ ਦਸਮ ਬਾਣੀ ਨਾਲ ਜੁੜ ਗਏ, ਫਿਰ ਨਿਸ਼ਾਨੀ ਕੀ ਹੁੰਦੀ ਹੈ ਵੀ ਗੁਰੂ ਸਾਹਿਬ ਖੁਸ਼ ਨੇ, ਜਾਂ ਜਿਹੜੀ ਬਾਣੀ ਤੁਸੀਂ ਪੜ੍ਹ ਰਹੇ ਹੋ ਉਹ ਜਿਵੇਂ ਹੁਣ ਸ਼ਸਤਰਾਂ ਦੀ ਆਰਾਧਨਾ ਹੈ, ਸ਼ਸਤਰ ਨਾਮ ਮਾਲਾ। ਸ਼ਸਤਰ ਨਾਮ ਮਾਲਾ ਕੀ ਹੈ? ਸ਼ਸਤਰਾਂ ਨੂੰ ਇਸ ਤਰ੍ਹਾਂ ਆਰਾਧਿਆ ਗਿਆ ਕਿ ਸ਼ਸਤਰ ਹੀ ਸ਼ਸਤਰ ਵੀ ਵਾਹਿਗੁਰੂ ਦਾ ਹੀ ਰੂਪ ਨੇ, ਜਾਂ ਫਿਰ ਇਹ ਵਾਹਿਗੁਰੂ ਤੂੰ ਹੀ ਸ਼ਸਤਰ ਸਰੂਪ ਹੋ ਕੇ ਸੰਸਾਰ ਨੂੰ ਚਲਾ ਰਿਹਾ। ਖੜਗ ਕੇਤ ਮੈਂ ਸ਼ਰਨ ਤਿਹਾਰੀ, ਆਪ ਹਾਥ ਦਾ ਲਿਹੋ ਉਬਾਰੀ। ਵਾਹਿਗੁਰੂ ਤੇਰੇ ਹੱਥ ਵਿੱਚ ਖੜਗ ਹੈ, ਇਸ ਤਰ੍ਹਾਂ ਕਿਹਾ ਗਿਆ, ਠੀਕ ਹੈ ਨਾ। ਸੋ ਜਦੋਂ ਕਹਿਣ ਦਾ ਮਤਲਬ ਸ਼ਸਤਰ ਤੁਹਾਡੇ ਤੇ ਪ੍ਰਸੰਨ ਹੁੰਦੇ ਨੇ, ਉਹ ਫਿਰ ਇੱਦਾਂ ਤੁਹਾਨੂੰ ਸਾਈਨ ਵੀ ਦਿੰਦੇ ਨੇ, ਤੁਹਾਡੇ ਕੋਲ ਸ਼ਸਤਰ ਆਉਣ ਲੱਗ ਜਾਣੇ ਆਪੇ ਹੀ। ਇਹ ਨਹੀਂ ਵੀ ਐਵੇਂ ਹੀ ਉਹ ਇੱਕ ਤਾਂ ਹੁੰਦੇ ਉਹ ਨਾਰਮਲ ਜਿਹੇ ਬਣਾ ਕੇ ਲੋਕੀ ਰੱਖੀ ਫਿਰਦੇ ਸ਼ਸਤਰ। ਮੈਂ ਕਿਹਾ ਇਹ ਸ਼ਸਤਰ ਹੈ, ਇਹ ਤਾਂ ਇਹ ਤਾਂ ਸੋਟੀ ਤੋਂ ਵੀ ਮਾੜਾ, ਡਾਂਗ ਤੋਂ ਵੀ ਮਾੜਾ ਹੈ, ਹੈ ਨਾ। ਵੀ ਸ਼ਸਤਰ ਹੋਵੇ ਸ਼ਸਤਰ, ਜਿਵੇਂ ਦਾ ਹੁਕਮ ਕੀਤਾ ਮਹਾਰਾਜ ਜੀ ਨੇ ਸ਼ਸਤਰ ਨਾਮ ਮਾਲਾ 'ਚ ਮਹਾਰਾਜ ਨੇ ਇਹ ਵੀ ਦੱਸਿਆ ਵੀ ਸ਼ਸਤਰ ਕਿੱਦਾਂ ਕਿੱਦਾਂ ਬਣਾਉਣਾ, ਕਿਵੇਂ ਕਿੱਦਾਂ ਹੈ। ਜਿਵੇਂ ਹੁਣ ਖੰਡੇ ਬਾਰੇ ਦੱਸਿਆ ਹੈ, ਚਲੋ ਇਹ ਵੀ ਤੁਹਾਨੂੰ ਦੱਸਦਾ ਥੋੜ੍ਹਾ ਜਿਹਾ। ਚਾਰ ਉਂਗਲ ਦੀ ਚੌੜਾਈ ਦੱਸੀ ਹੈ ਖੰਡੇ ਦੀ, ਇੰਨਾ ਉਹਦਾ ਦੱਸਿਆ ਆਹ ਜਿੰਨਾ ਮੇਰੀ ਬਾਂਹ ਹੈ, ਕਿਸੇ ਦੀ ਬਾਂਹ ਲੰਬੀ ਛੋਟੀ ਦੀ, ਆਪਦੇ ਬਾਂਹ ਦੇ ਹੱਥ ਦਾ ਜਿਵੇਂ ਉਹਦਾ ਜਿਹੜਾ ਬਲੇਡ ਕਹਿ ਦਿੰਦੇ ਆਪਾਂ ਉਹ ਹੋਵੇ, ਮੁੱਠਾ ਫਿਰ ਆਪਣੇ ਹੱਥ ਦੇ ਹਿਸਾਬ ਨਾਲ। ਬਹੁਤ ਕੁਝ ਦੱਸਿਆ ਹੈ ਮਹਾਰਾਜ ਨੇ, ਸ਼ਸਤਰ ਪ੍ਰਗਟ ਕਰਨ ਦੀ ਵਿਧੀ ਦੱਸੀ ਹੋਈ ਹੈ, ਕਿਵੇਂ ਸ਼ਸਤਰ ਪ੍ਰਗਟ ਹੁੰਦੇ ਨੇ, ਠੀਕ ਹੈ ਨਾ। ਸੋ ਇੱਦਾਂ ਦੀਆਂ ਚੀਜ਼ਾਂ ਨੇ, ਜੇ ਦਸਮ ਬਾਣੀ ਨਾਲ ਜੁੜੋਗੇ ਸ਼ਸਤਰਾਂ ਦੀ ਖੁਸ਼ੀ ਹੋਊਗੀ। ਜਦੋਂ ਸ਼ਸਤਰਾਂ ਦੀ ਖੁਸ਼ੀ ਹੋ ਗਈ, ਕੋਈ ਤੁਹਾਡੇ ਵੱਲ ਤਾਂ ਅੱਖ ਚੱਕ ਕੇ ਨਹੀਂ ਦੇਖ ਸਕਦਾ, ਆ ਅੱਖ ਨਹੀਂ ਵੀ ਕਰਨੀ ਪੈਣੀ ਉਹਨੂੰ, ਕਿਉਂਕਿ ਸ਼ਸਤਰਾਂ ਦਾ ਪ੍ਰਕਾਸ਼ ਹੀ ਐਸਾ ਐਸਾ ਹੁੰਦਾ ਹੈ। ਕੋਈ ਬੰਦਾ ਐਨ ਤਿਆਰ ਬਰ ਤਿਆਰ ਸੁਸੱਜਿਤ ਹੋਵੇ, ਸ਼ਸਤਰਾਂ ਦੇ ਨਾਲ ਮਰਿਆਦਾ ਦੇ ਵਿੱਚ ਰਹਿੰਦਾ ਹੋਵੇ, ਗੁਰੂ ਸਾਹਿਬ ਦੀ ਕਿਰਪਾ ਨਾਲ ਸਾਹਮਣੇ ਵਾਲਾ ਉਹਨੂੰ ਦੇਖ ਕੇ ਨੇਤਰ ਝੁਕਾ ਲੂ। ਕਿਉਂ? ਗੈਬੀ ਜਿਹੜਾ ਸ਼ਸਤਰਾਂ ਦਾ ਪ੍ਰਕਾਸ਼ ਹੈ ਉਹ ਦਿਖ ਤਾਂ ਨਹੀਂ ਰਿਹਾ, ਪਰ ਉਹਦਾ ਪ੍ਰਭਾਵ ਹੈ। ਸੋ ਸ਼ਸਤਰ ਨਾਮ ਮਾਲਾ ਇਹ ਮਹਾਸ਼ਕਤੀਸ਼ਾਲੀ ਬਾਣੀ ਹੈ, ਕਰੋਗੇ ਸਭ ਕੁਛ ਮਹਾਰਾਜ ਆਪ ਅੱਗੇ ਲਿਆ ਲਿਆ ਕੇ ਰੱਖ ਕੇ ਰੱਖ ਦੇਣਗੇ, ਆਪੇ ਆਊਗਾ ਸਭ ਕੁਛ।
ਗੁਰੂ ਸਾਹਿਬ ਦੀ ਕਿਰਪਾ ਨਾਲ। ਕਈ ਕੋਟ ਘਾਲੈ ਥਕ ਪਾਹਿ, ਕਈ ਕੋਟ ਬੈਠਤ ਬੈਠਤ ਹੀ ਖਾਹਿ। ਉਹ ਜਿਹੜੇ ਮਹਾਰਾਜ ਕਹਿੰਦੇ ਕਈ ਕਰੋੜ ਬੈਠੇ ਹੀ ਛਕੀ ਜਾਂਦੇ, ਉਹਨਾਂ ਨੂੰ ਬੈਠੇ ਨੂੰ ਚੀਜ਼ ਮਿਲ ਜਾਂਦੀ। ਕਿਵੇਂ? ਉਹ ਬੰਦਗੀ ਕਰਕੇ ਹੈ। ਮਹਾਂਪੁਰਸ਼ਾਂ ਕੋਲੇ ਦੇਖੋ ਤੁਸੀਂ, ਸੰਤ ਮਹਾਤਮਾ ਹੁੰਦੇ ਜਿਹੜੇ ਬ੍ਰਹਮ ਗਿਆਨੀ ਲੋਕ, ਸਾਰਾ ਕੁਝ ਆਪੇ ਹੀ ਆਈ ਜਾਂਦਾ ਹੈ। ਕਿਉਂ? ਕਿਉਂਕਿ ਨਾਮ ਦਾ ਪ੍ਰਤਾਪ ਐਡਾ ਹੈ ਕਿ ਉੱਥੇ ਉਹਨੂੰ ਜਾਣਾ ਪੈਣਾ ਹੈ। ਚੀਜ਼ ਨੂੰ, ਜਿਹੜੀ ਵਸਤੂ ਹੈ, ਭੋਗ ਹੈ। ਦੋ ਚੀਜ਼ਾਂ ਹੁੰਦੀਆਂ ਨੇ, ਭੋਗ ਤੇ ਭਾਗ। ਜਿੱਥੇ ਭਾਗ ਵੱਡੇ ਨੇ ਉੱਥੇ ਉਹ ਚੀਜ਼ ਨੂੰ ਉੱਥੇ ਚੱਲ ਕੇ ਜਾਣਾ ਪੈਣਾ ਹੈ ਵਸਤੂ ਨੂੰ। ਜਿੱਥੇ ਭੋਗ ਵੱਡਾ ਹੈ, ਭਾਗ ਛੋਟੇ ਨੇ, ਉਹ ਬੰਦੇ ਨੂੰ ਜਾ ਕੇ ਉੱਥੇ ਛਕਣਾ ਪੈਣਾ ਹੈ। ਇਹ ਵੀ ਚੀਜ਼ ਹੈ, ਇਹ ਵਿਦਵਾਨਾਂ ਦੀ ਚੀਜ਼ ਹੈ, ਇਹ ਇੱਦਾਂ ਨਹੀਂ ਹੈ। ਆਮ ਬੰਦਾ ਕਹਿੰਦਾ ਇਹ ਕੀ ਹੁੰਦਾ। ਚਲੋ, ਸੋ ਸਤਿਗੁਰੂ ਜੀ ਦੇ ਪਿਆਰੇ ਸ਼ਸਤਰ ਨਾਮ ਮਾਲਾ ਬਾਣੀ, ਜੋ ਚਾਹੀਦਾ ਲੈ ਲਿਓ ਮਹਾਰਾਜ ਜੀ ਤੋਂ, ਜੋ ਚਾਹੀਦਾ। ਮੈਂ ਤੁਹਾਨੂੰ ਬਿਲਕੁਲ ਆਮ ਬੰਦੇ ਮੈਂ ਤਾਂ ਘਰੇ ਹੀ ਬੈਠਾ, ਮੈਂ ਇੱਥੇ ਬੈਠੇ ਬੇਨਤੀ ਕਰ ਰਿਹਾ, ਨਾ ਆਪਾਂ ਕੋਈ ਬਾਬੇ ਆ, ਨਾ ਕੋਈ ਹੋਰ ਆ, ਨਾ ਕੋਈ ਲੈਣ ਦਾ। ਇੱਕ ਆਮ ਸਿੱਖ ਤੁਹਾਨੂੰ ਬੇਨਤੀ ਕਰ ਰਿਹਾ ਜਿਹਦੇ ਜੀਵਨ ਦਾ ਪ੍ਰੈਕਟੀਕਲ ਹੈ ਕਿ ਬਾਣੀ ਕਾਇਆ ਪਲਟ ਦਿੰਦੀ ਹੈ। ਬਾਣੀ ਤੁਹਾਨੂੰ ਡਿੱਗਿਆਂ ਨੂੰ ਚੱਕ ਕੇ ਐਨ ਕਿਰਪਾ ਕਰਦੀ ਹੈ। ਤੁਹਾਨੂੰ ਕੋਈ ਰੋਗ ਹੈ, ਤੁਸੀਂ ਲੱਗ ਜਾਓ, ਪਹਿਲਾਂ ਪੱਚੀ ਪਾਠਾਂ ਤੋਂ ਸ਼ੁਰੂ ਕਰ ਲਓ ਸ਼ਸਤਰਨਾਮ ਮਾਲਾ ਦੇ, ਇਕਵੰਜਾ ਪਾਠ ਰੋਜ਼ ਕਰੋ, ਸਾਲ ਬਾਅਦ ਮੈਨੂੰ ਦੱਸਿਓ, ਤੁਸੀਂ ਕਹੋਗੇ ਸਭ ਕੁਝ ਉੱਡ ਗਿਆ। ਆ ਕਈ ਇੱਦਾਂ ਦੇ ਨੇ, ਉਹ ਨਾ ਹਲੇ ਮਹੀਨਾ ਦੋ ਮਹੀਨੇ ਹੋਏ ਹੁੰਦੇ, ਹਾਏ ਜੀ ਸਾਡਾ ਆ ਨਹੀਂ, ਮੈਨੂੰ ਅਲੱਗ ਤੰਗ ਕਰਦੇ। ਮੈਂ ਕਿਹਾ ਮੇਰੇ ਨਾਲ ਕਾਹਤੋਂ ਜੁੜਦੇ ਹੋ, ਰੱਬ ਨਾਲ ਜੁੜੋ, ਬਾਣੀ ਤਾਂ ਉਹਦੀ ਹੈ। ਤੁਸੀਂ ਜੀ ਸਾਡੇ ਨਾਲ ਫੋਨ 'ਤੇ ਗੱਲ ਕਰੋ। ਮੈਂ ਮੈਂ ਕਿਆ ਕਰਾਂ, ਮੈਂ ਤਾਂ ਬਾਣੀ ਬਾਰੇ ਦੱਸਣਾ ਹੈ ਨਾ ਪ੍ਰੈਕਟੀਕਲੀ। ਮੈਂ ਫੋਨ 'ਤੇ ਗੱਲਾਂ ਕਰਨ ਵਾਸਤੇ ਜਨਮ ਲਿਆ ਧਰਤੀ 'ਤੇ। ਲੋਕੀ ਕਹਿੰਦੇ ਵੀ ਤੂੰ ਸਾਡਾ ਪਰਸਨਲ ਅਸਿਸਟੈਂਟ ਬਣ ਜਾ ਬਸ। ਮੈਂ ਕਿਹਾ ਫਿਰ ਤੁਸੀਂ ਗੁਰੂ ਨਾਲ ਨਹੀਂ ਜੁੜ ਸਕਦੇ, ਫਿਰ ਤਾਂ ਮੇਰੇ ਨਾਲ ਹੀ ਜੁੜੋਗੇ। ਫਿਰ ਮਹਾਰਾਜ ਨਾਲ ਤੁਹਾਡਾ ਕੋਈ ਲੈਣਾ ਦੇਣਾ ਨਹੀਂ। ਫਿਰ ਤਾਂ ਤੁਸੀਂ ਜੋ ਤੁਸੀਂ ਕਹੋਗੇ ਬਸ ਇਹਦੇ ਕੋਲ ਹੀ ਬਹੁਤ ਕੁ- ਮੇਰੇ ਕੋਲ ਹੈ ਕੁਛ ਨਹੀਂ, ਜੋ ਹੈ ਮਹਾਰਾਜ ਕੋਲ ਹੈ। ਕਦੇ ਮੈਂ ਕਿਹਾ ਮੈਨੂੰ ਇੱਦਾਂ ਹੈ ਜੀ, ਜਿਵੇਂ ਲੋਕੀ ਅੱਜ ਕੱਲ੍ਹ ਆ ਕੇ ਟੀ ਵੀ 'ਤੇ ਦੱਸਦੇ ਮੈਂ ਫਲਾਨੀ ਸਿੱਧੀ ਪ੍ਰਾਪਤ ਕਰ ਲਈ ਹੈ, ਕਰਦੇ ਨਾ ਕਰਦੇ, ਮੈਨੂੰ ਮੈਨੂੰ ਪਤਾ ਹੈ। ਐ ਮੈਂ ਫਿਰ ਇੱਦਾਂ ਉੱਥੇ ਇੱਦਾਂ, ਮੇਰੇ ਕੋਲ ਕੋਈ ਸਿੱਧੀ ਸੁੱਧੀ ਨਹੀਂ। ਨਾ ਮੈਨੂੰ ਪਤਾ ਹੈ ਵੀ ਕਿੱਦ ਕੀ ਹੁੰਦੀ ਹੈ ਇਹ, ਕਿਉਂਕਿ ਆਪਣਾ ਰਸਤਾ ਹੀ ਨਹੀਂ। ਸਾ- ਅਸੀਂ ਤਾਂ ਅਸੀਂ ਤਾਂ ਸ਼ਸਤਰਧਾਰੀ ਫੌਜ ਹਾਂ ਦਸਵੇਂ ਪਾਤਸ਼ਾਹ ਮਹਾਰਾਜ ਦੀ। ਅਸੀਂ ਤਾਂ ਅਕਾਲ ਪੁਰਖ ਦੀ ਸ਼ਸਤਰਧਾਰੀ ਫੌਜ ਹਾਂ ਭਾਈ, ਹੋਰ ਇਸ ਤੋਂ ਇਲਾਵਾ ਕੁਝ ਨਹੀਂ ਹੈਗੇ। ਜੇ ਮੈਂ ਸੱਚ ਦੱਸਾਂ, ਠੀਕ ਹੈ ਨਾ? ਉਹ ਲੋਕੀ ਕਹਿੰਦੇ ਵੀ ਪਤਾ ਨਹੀਂ ਤੇ ਇਹਦੇ ਕੋਲੇ ਕੋਈ ਗੱਲਬਾਤ ਹੈ, ਜਦ ਕਿ ਮੇਰੇ ਕੋਲ ਕੁਛ ਵੀ ਨਹੀਂ ਹੈਗਾ। ਮੈਨੂੰ ਪਤਾ ਮੈਂ ਆਮ ਬੰਦਾ, ਮੈਂ ਤਾਂ ਬਸ ਬਿਲਕੁਲ ਆਮ ਸਿੱਖ ਹਾਂ ਗੁਰੂ ਸਾਹਿਬ ਦਾ। ਮੈਂ ਕਹਿੰਦਾ ਗੁਰੂ ਸਾਹਿਬ ਨਾਲ ਜੁੜੋ। ਉਹ ਉਹ ਪਤਾ ਨਹੀਂ ਕਿੱਥੋਂ ਨੰਬਰ ਨੰਬਰ ਜਿਹਾ ਲੱਭ ਕੇ ਫਿਰ ਹਾਂਜੀ ਤੁਸੀਂ ਸਾਡੇ ਨਾਲ ਗੱਲ ਕਰੋ, ਕਰਿਆ ਕਰੋ ਜੀ, ਇੱਦਾਂ ਸਾਨੂੰ ਆਹ ਦੱਸੋ। ਮੈਂ ਕਿਹਾ ਮੈਂ ਸਾਰਾ ਕੁਛ ਦੱਸਿਆ ਹੋਇਆ ਭਾਈ, ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਜੋ ਸਤਿਗੁਰਾਂ ਨੇ ਅਥਾਹ ਕਿਰਪਾ ਸੰਸਾਰ 'ਤੇ ਵਰਤਾਈ ਹੈ ਨਾ, ਉਹਦਾ ਕਿਣਕਾ ਮਾਤਰ ਮੈਂ ਚੈਨਲ 'ਤੇ ਬੇਨਤੀ ਕਰਦਾ, ਉੱਥੋਂ ਤੁਸੀਂ ਜੋ ਮਰਜ਼ੀ ਸੁਣੋ, ਮੇਰੇ ਨਾਲ ਪਰਸਨਲੀ ਕਿਉਂ ਜੁੜਦੇ ਹੋ? ਮੈਂ ਤਾਂ ਇਸ ਗੱਲ 'ਤੇ ਖੁਸ਼ੀ ਨਹੀਂ ਹੁੰਦਾ ਕਦੇ ਵੀ। ਹੂੰ ਹਾਂ, ਸੰਗਤ ਹੈਗੀ ਆ, ਉਹ ਹੁਣ ਉਹ ਡਿਊਟੀ ਮਹਾਰਾਜ ਜੀ ਨੇ ਲਾ ਦਿੱਤੀ ਹੈ, ਕਿਉਂਕਿ ਉੱਥੇ ਸਰਬੱਤ ਦੇ ਭਲੇ ਦੇ ਜਾਪ ਚੱਲਦੇ ਆ। ਜਿਹੜਾ ਬੰਦਾ ਸੰਸਾਰੀ ਹੈ, ਮੈਂ ਤਾਂ ਕੁਛ ਨਹੀਂ ਲੈਣਾ ਉਹਦੇ ਨਾਲ, ਮੈਂ ਜੁੜ ਨਹੀਂ ਸਕਦਾ, ਕਿਉਂਕਿ ਉਹ ਸੰਸਾਰੀ ਵਾਲੇ ਫਿਰ ਸੰਸਾਰੀ ਮੰਗਾਂ ਹੀ ਕਰਦੇ। ਮੈਨੂੰ ਹੁਣ ਚੰਗਾ ਲੱਗਦਾ ਕੋਈ ਰੱਬ ਦੀ ਗੱਲ ਕਰੇ ਕੋਈ ਬੰਦਾ, ਹਾਂਜੀ ਅਸੀਂ ਪਾਠ ਕਰਦੇ ਹਾਂ ਜੀ। ਮੈਂ ਕਿਹਾ ਅੱਛਾ, ਕਾਹਦੇ ਲਈ ਕਰਦਾ ਹੈ? ਸਾਰਾ ਕੁਛ ਠੀਕ ਹੋ ਜਾਏ ਉਹਦੇ ਲਈ ਕਰਦਾ ਹੈ, ਆਪ ਕਾਰੋਬਾਰ ਜਾਂ ਜੇ ਉਹ ਜੋ ਵੀ ਤੁਰਿਆ ਫਿਰਦਾ। ਮੈਂ ਇਹ ਚੀਜ਼ ਤੋਂ ਲੈਣਾ ਕੀ ਹੈ? ਮੈਂ ਤਾਂ ਉਹ ਚਾਹੁੰਦਾ ਵੀ ਕੋਈ ਹੈ ਨਾ ਸਹੀ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ। ਜਿਹਨੂੰ ਜਦੋਂ ਗੱਲ ਕਰੀਏ ਗੁਰੂ ਸਾਹਿਬ ਦਾ ਮਨ ਖਿੜ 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 ਜਾਵੇ ਅੰਦਰੋਂ। ਸੋ ਪਿਆਰਿਓ, ਤੁਸੀਂ ਬਾਣੀ ਨਾਲ ਜੁੜੋ। ਸ਼ਸਤਰ ਨਾਮ ਮਾਲਾ ਦੀ ਜਿਹੜੀ ਬਾਣੀ ਹੈ, ਇਹਦਾ ਅਭਿਆਸ ਕਰੋ। ਪੱਚੀ ਪਾਠਾਂ ਤੋਂ ਸ਼ੁਰੂ ਕਰ ਲਓ, ਜਲ ਰੱਖ ਕੇ ਕੋਲੇ, ਤੁਹਾਡਾ ਕੋਈ ਨੁਕਸਾਨ ਨਹੀਂ ਹੋਵੇਗਾ। ਦਾਸ ਬੇਨਤੀ ਕਰ ਰਿਹਾ ਗੁਰੂ ਸਾਹਿਬ ਨੂੰ ਹਾਜ਼ਰ ਜਾਣ ਕੇ, ਤੁਹਾਨੂੰ ਫਾਇਦਾ ਹੀ ਹੋਵੇਗਾ ਗੁਰੂ ਸਾਹਿਬ ਦੀ ਕਿਰਪਾ ਨਾਲ। ਮਹਾਰਾਜ ਮਾਇਆ ਦੇ ਖਜ਼ਾਨੇ ਭਰ ਦਿੰਦੇ, ਮਹਾਰਾਜ ਜੀ ਤੁਹਾਡਾ ਸਰੀਰ ਅਰੋਗ ਕਰ ਦਿੰਦੇ, ਘਰ ਬਾਰ ਸਭ ਕੁਝ ਠੀਕ ਕਰ ਦਿੰਦੇ, ਸਭ ਜਿੱਤ ਫਤਿਹ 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 ਬਖਸ਼ਿਸ਼ ਕਰ ਦਿੰਦੇ। ਦੇਗ ਤੇਗ ਫਤਿਹ, ਦੇਗ ਦੇਗ ਪ੍ਰਸ਼ਾਦ, ਤੇਗ ਸ਼ਸਤਰ। ਮਹਾਰਾਜ ਕਹਿੰਦੇ ਜਿਹੜਾ ਜਿਹਦੇ ਕੋਲ ਇਹ ਦੋ ਅਕਾਲ ਪੁਰਖ ਦੀਆਂ ਬਖਸ਼ਿਸ਼ਾਂ ਨੇ ਨਾ, ਉਹਦੀ ਫਤਿਹ, ਉਹਦੀ ਫਤਿਹ, ਉਹਦੀ ਸੰਪੂਰਨ ਰੂਪ ਵਿੱਚ ਫਤਿਹ ਹੀ ਫਤਿਹ। ਹਰ ਆਪਾਂ ਇਹ ਚੀਜ਼ ਨੂੰ ਸਮਝਦੇ ਨਹੀਂ। ਆਪਾਂ ਕਹਿੰਦੇ ਸ਼ਸਤਰ ਕੀ ਕਰਨੇ, ਲੋੜ ਕੀ? ਆਪਾਂ ਵਿਦੇਸ਼ 'ਚ ਰਹਿੰਦੇ, ਮੇਰੀ ਗੱਡੀ 'ਚ ਘੱਟੋ ਘੱਟ ਮੈਂ ਹੁਣ ਗਿਣਤੀ ਕਰਾਂ, ਇੱਕ ਦੋ ਤਿੰਨ ਚਾਰ ਪੰਜ ਸ਼ਸਤਰ ਹੁੰਦੇ ਪੱਕੇ। ਉਹ ਇਹ ਨਹੀਂ ਮੈਂ ਸੁਣਾ ਰਿਹਾ ਵੀ ਇੱਦਾਂ ਕੋਈ ਨਾ, ਪਤਾ ਨਹੀਂ ਉਹ ਇਹਨਾਂ ਦੇ ਸ਼ਸਤਰਾਂ ਦਾ ਪ੍ਰੇਮ ਆ। ਜੇ ਤੁਸੀਂ ਸ਼ਸਤਰਾਂ ਨੂੰ ਪ੍ਰੇਮ ਕਰਦੇ ਹੋ, ਸ਼ਸਤਰ ਵੀ ਤੁਹਾਨੂੰ ਪ੍ਰੇਮ ਕਰਦੇ। ਹੁਣ ਮੇਰੇ ਨਾਲ ਪੰਜ ਕਿਉਂ ਛੇ ਸੱਤ ਸੱਤ ਸ਼ਸਤਰ ਹੁੰਦੇ, ਪੰਜ ਤਾਂ ਵੈਸੇ ਵਿੱਚ ਨੇ, ਦੋ ਕਿਰਪਾਨਾਂ ਮੇਰੇ ਪਾਈਆਂ ਹੋਈਆਂ, ਇੱਕ ਆਹ ਤੇ ਇੱਕ ਥੱਲੇ ਦੀ ਮੇਰੇ ਪੱਕੀ ਪਾਈ ਹੁੰਦੀ ਹੈ। ਡੋਰੀ ਵਾਲੀ ਨਹੀਂ ਪਾਉਣੀ ਹੈਗੀ, ਦੂਜੀ ਪਾਉਣੀ ਹੈ। ਇੱਦਾਂ ਦੀ ਕਿਰਪਾਨ ਆ ਮਿਆਨ ਵਾਲੀ ਹੈ ਇਹ, ਕਈ ਡੋਰੀ ਵਾਲੇ ਨਵਾਂ ਹੀ ਕੰਮ ਚਲਾਇਆ ਹੈ। ਇਹ ਥੱਲੇ ਤਾਂ ਪੱਕੀ ਹੋਈ ਹੈ ਛੋਟੀ, ਮਤਲਬ ਛੋਟੀ ਜ਼ਿਆਦਾ ਤਾਂ ਨਹੀਂ ਹੈ ਇਹ, ਇਹ ਇੰਨੀ ਕੁ ਹੈ, ਇਹ ਇੱਕ ਹੱਥ ਜਿੱਡੀ ਹੈ, ਦਿਖਦੀ ਹੈ। ਸੋ ਸ਼ਸਤਰਾਂ ਦੀ ਗੱਲ ਹੈ ਮੇਰੇ ਕੋਲ ਤਾਂ, ਹੋਰ ਕੁਝ ਨਹੀਂ ਹੈਗਾ। ਸ਼ਸਤਰ ਨਾਮ ਮਾਲਾ ਦੀ ਗੱਲ ਹੈ, ਬਾਣੀ ਦੀ ਗੱਲ ਹੈ। ਹੈਂ, ਪਾਂਡਵਾਂ ਤੋਂ ਘਰ-ਬਾਰ ਖੋਹ ਲਿਆ ਸਾਰਾ ਕੁਛ, ਫਿਰ ਅਰਜੁਨ ਨੇ ਸ਼ਸਤਰਾਂ ਦੀ ਆਰਾਧਨਾ ਕੀਤੀ ਭਗਵਾਨ ਕ੍ਰਿਸ਼ਨ ਜੀ ਦੀ ਕਿਰਪਾ ਨਾਲ। ਭਗਵਾਨ ਕ੍ਰਿਸ਼ਨ ਕਹਿੰਦੇ ਲੈ ਆ ਲੈ ਆਹ ਮੰਤਰ ਨੇ ਸਾਰੇ, ਕਰ ਜਾਪ। ਅਲੱਗ-ਅਲੱਗ ਮੰਤਰ ਸੀ ਉਹਦੇ। ਸ਼ਸਤਰਾਂ ਦੀ ਪ੍ਰਸੰਨਤਾ ਹੋਈ। ਸ਼ਸਤਰ ਕਹਿੰਦੇ ਦੱਸ ਕੀ ਕਰਨਾ ਹੈ ਹੁਣ? ਕਹਿੰਦੇ ਮਹਾਰਾਜ ਮੇਰੀ ਲਾਜ ਰੱਖੋ। ਸ਼ਸਤਰ ਕਹਿੰਦੇ ਰੱਖ ਲਾਂਗੇ, ਕੋਈ ਗੱਲ ਨਹੀਂ। ਕਹਿੰਦੇ ਰਣ ਭੂਮੀ ਦੇ ਵਿੱਚ ਜਾ ਕੇ ਸਾਨੂੰ ਯਾਦ ਕਰੀਂ, ਬਸ ਐਸੀ ਤਬਾਹੀ ਮਚਾ ਦਿਆਂਗੇ, ਤੇਰੀ ਫਤਿਹ ਕਰ ਦਿਆਂਗੇ। ਕਹਿੰਦੇ ਕਹਿੰਦੇ ਤੇਰੀ ਫਤਿਹ ਕਰ ਦਿਆਂਗੇ। ਬਾਬਾ ਦੀਪ ਸਿੰਘ ਜੀ ਕਿੰਨਾ ਪਿਆਰ ਕਰਦੇ ਸੀ ਸ਼ਸਤਰਾਂ ਨੂੰ। ਅੱਜ ਵੀ ਸ਼ਸਤਰ ਉਹਨਾਂ ਦੇ ਦਰਸ਼ਨ ਕਰਾਏ ਜਾਂਦੇ ਸ਼੍ਰੀ ਅਕਾਲ ਤਖਤ ਸਾਹਿਬ ਤੇ। ਤੁਸੀਂ ਦੇਖਿਆ ਕਿੰਨੇ ਸ਼ਸਤਰ ਬਾਬਾ ਜੀ ਦੇ ਗਲੇ ਦੇ ਵਿੱਚ ਕਿੰਨੇ ਚੱਕਰ ਸੀਗੇ। ਫਿਰ ਰਾਮ ਜੰਗਾ ਕਹਿ ਦਿੰਦੇ ਆ ਪਿਸਤੌਲ ਨੂੰ, ਹੈਂ, ਖੰਡੇ, ਦੂਜੀਆਂ ਸ਼੍ਰੀ ਸਾਹਿਬਾਂ, ਕਿੰਨਾ ਕੁਛ ਬਾਬਾ ਜੀ ਸਜਾ ਕੇ ਚੱਲੇ ਸੀਗੇ। ਬਾਬਾ ਜੀ ਦੇ ਦਮਾਲੇ ਦੇ ਉੱਤੇ ਸਜਾਉਣ ਵਾਲੇ ਅਸ਼ਟਭੁਜੇ। ਤੇ ਏਡੇ ਏਡੇ ਮਹਾਂਪੁਰਖ ਲੋਕ ਸ਼ਸਤਰਾਂ ਨੂੰ ਭਰਾ ਪਿਆਰ ਕਰਦੇ, ਅਸੀਂ ਨਹੀਂ ਕਰਦੇ। ਅਸੀਂ ਕਹਿੰਦੇ ਸਾਡੇ ਤਾਂ ਅਸੀਂ ਤਾਂ ਇੱਦਾਂ ਹੀ ਹੈ ਜੀ, ਛੋਟੇ ਜਿਹੇ। ਫਿਰ ਸਾਰਾ ਨੈਗੇਟਿਵ ਪਾਵਰਾਂ ਤੁਹਾਨੂੰ ਦੱਬ ਲੈਂਦੀਆਂ ਆ ਕੇ। ਸ਼ਸਤਰ ਨਾਮ ਮਾਲਾ ਬਾਣੀ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਸ੍ਰੀ ਸ਼ਸਤਰ ਨਾਮ ਮਾਲਾ ਪੁਰਾਣ ਲਿਖਤੇ ਪਾਤਸ਼ਾਹੀ ਦਸਵੀਂ ਦੋਹਰਾ। ਸਾਂਗ ਸਰੋ ਹਿੱਸਾ ਫਸਤੀਰ ਤਬਕ ਤਰਵਾਰ ਸਤਰਾਂ ਤੱਕ ਕਵਚਾਤ ਕਰ ਕਰੀਏ ਰਚ ਮਾਰਸ ਕਿਰਪਾਨ ਧਾਰਾ ਤਰੀ ਸਾਹਿਬ ਸੁਲ ਜਮਦਾੜ ਕਵਚਾਂ ਤਕ ਸਤਰਾਂਤ ਕਰ ਤੇਗ ਤੀਰ ਧਰ ਵਾੜ ਅਸ ਕਿਰਪਾਨ ਖੰਡੋ ਖੜਕ ਤੋਪ ਕੋ ਤਬਰ ਅਰ ਤੀਰ ਸਾਹਿਬ ਸਰੋਹੀ ਸਾਹਿ ਥੀ ਮਾਰਾ ਪੀਰ ਤੀਰ ਤੁਹੀ ਸਾਹਿ ਥੀ ਤੁਹੀ ਤੁਹੀ ਤਬਰ ਤਰਵਾਰ ਨਾਮ ਤਿਹਾਰ ਜੋ ਜਪਾ ਪੈ ਸੰਤ ਪਾਠ ਹੋ ਜਾਣਾ। ਚਲੋ ਸਾਰਾ ਸੋ ਇਦਾਂ ਚੜ੍ਹਦੀ ਕਲਾ 'ਚ। ਤੁਸੀਂ ਮੇਰੀ ਗੱਲ ਨਹੀਂ ਮੰਨਦੇ। ਜੇ ਕਿਤੇ ਤੁਸੀਂ ਮੰਨ ਲਓ ਤੁਹਾਨੂੰ ਆਨੰਦ ਆ ਜਾਵੇ ਜੀਵਨ ਦਾ ਨਜ਼ਾਰਾ, ਐਨ ਖਿੜ ਜਾਓ ਤੁਸੀਂ, ਸ਼ਹੀਦਾਂ ਦੀ ਕਿਰਪਾ ਹੋ ਜੇ ਪੂਰੀ। ਇਹ ਬਾਣੀ ਆ ਦਸਵੇਂ ਪਾਤਸ਼ਾਹ ਜੀ ਦੇ ਹਿਰਦੇ ਚੋਂ ਬਚਨ ਨਿਕਲੇ ਹੋਏ ਨੇ। ਇਸ ਬਾਣੀ ਨੇ ਤੁਹਾਨੂੰ ਉੱਥੇ ਹੀ ਲੈ ਜਾਣਾ ਜਿੱਥੇ ਦਸਵੇਂ ਪਾਤਸ਼ਾਹ ਨੇ। ਆ ਉਦਣ ਮੈਂ ਮਹਾਰਾਜ ਜੀ ਨੂੰ ਯਾਦ ਕਰੀ ਜਾਵਾਂ, ਦਸਵੇਂ ਪਾਤਸ਼ਾਹ ਮਹਾਰਾਜ ਜੀ ਨੂੰ। ਉਹ ਕੁਛ ਕੁ ਦਿਨਾਂ ਬਾਅਦ ਆ ਸ਼ਸਤਰ ਭੇਜਤਾ ਮਹਾਰਾਜ ਜੀ। ਮਹਾ ਕੁਛ ਨਾ ਉਸੇ ਦਿਨ ਸ਼ਾਮ ਨੂੰ ਇਹ ਸ਼ਸਤਰ ਆ ਗਿਆ, ਉਸੇ ਦਿਨ ਸ਼ਾਮ ਨੂੰ, ਮਾਫ ਕਰਨਾ ਕੁਛ ਕੁ ਦਿਨਾਂ ਬਾਅਦ ਨਹੀਂ, ਉਸੇ ਦਿਨ ਸ਼ਾਮ ਨੂੰ ਇਹ ਸ਼ਸਤਰ ਬਖਸ਼ਿਸ਼ ਕਰਤਾ ਮਹਾਰਾਜ ਜੀ ਨੇ। ਸ਼ਸਤਰ ਦਸਵੇਂ ਪਾਤਸ਼ਾਹ ਜੀ ਦੇ ਸਿੱਧੇ ਦਰਸ਼ਨ ਨੇ।
ਹੁਣ ਹੁਣ ਦਾਸ ਨੂੰ ਇਹ ਦੀਦਾਰ ਹੋ ਰਿਹਾ ਹੈ, ਇਹ ਮੇਰੇ ਪ੍ਰਭੂ ਨੇ। ਅਸ ਕਿਰਪਾਨ ਖੰਡੋ ਖੜਗ ਤੁਪਕ ਤਬਰ ਅਰ ਤੀਰ, ਸੈਫ ਸਰੋਹੀ ਸਹਿ ਹੱਥੀ ਐ ਹਮਾਰਾ ਪੀਰ। ਇਹ ਵਾਹਿਗੁਰੂ ਦੇ ਦਰਸ਼ਨ ਹੋ ਰਹੇ, ਹੋ ਨਹੀਂ ਰਹੇ। ਦੇਖੋ ਧਾਰ ਕਿੰਨਾ ਸੋਹਣਾ ਸਰੂਪ ਹੈ। ਸ਼ਸਤਰ ਤੋਂ ਸੋਹਣੀ ਵਸਤੂ ਧਰਤੀ ਤੇ ਕੋਈ ਨਹੀਂ ਹੈਗੀ। ਵਾਹ, ਸ਼ਸਤਰ ਤੋਂ ਸੁੰਦਰ ਕੁਛ ਵੀ ਨਹੀਂ ਹੈ, ਕੁਛ ਵੀ ਨਹੀਂ ਹੈ, ਕੁਛ ਵੀ ਨਹੀਂ ਹੈ ਪਿਆਰਿਓ। ਇਹ ਤਾਂ ਮੇਰੀ ਦ੍ਰਿਸ਼ਟੀ ਤੇ ਇਹੀ ਕਹਿੰਦੀ। ਦਸਵੇਂ ਪਾਤਸ਼ਾਹ ਮਹਾਰਾਜ ਵੀ ਇਹੀ ਕਹਿ ਕੇ ਗਏ ਨੇ। ਮੈਂ ਆਪਦੇ ਪਿਓ ਤੋਂ ਹੀ ਸਿੱਖਿਆ ਤੇ ਉਹੀ ਬਿਰਤੀ ਮੇਰੇ ਪਿਓ ਨੇ ਮੇਰੇ ਅੰਦਰ ਪ੍ਰਗਟ ਕਰ ਦਿੱਤੀ ਹੈ। ਮੇਰਾ ਪਿਓ ਦਸਵਾਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ। ਕਰੋ ਜਾਪ, ਤੁਹਾਡੇ ਜੀਵਨ ਦੇ ਵਿੱਚ ਦਿੱਕਤਾਂ ਕੱਢ ਦੇਣੀਆਂ ਮੇਰੇ ਪਾਤਸ਼ਾਹ ਨੇ। ਬਾਣੀ ਪੜ੍ਹੋਗੇ ਤਾਂ ਲਬਾ ਲਬ ਮਹਾਰਾਜ ਸਾਹਿਬ ਕੋ ਭਰਪੂਰ ਕਰ ਦੇਣਾ ਮੇਰੇ ਪਾਤਸ਼ਾਹ ਜੀ ਨੇ। ਸਭ ਦੁਨੀਆ ਤੁਹਾਡੇ ਝੁਕਾ ਦੇਣੀ। ਐਡਾ ਪ੍ਰਬਲ ਪ੍ਰਤਾਪ ਹੈ ਮੇਰੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚ। ਤਗੜੇ ਹੋ ਕੇ ਕਰੋ, ਠੀਕ ਹੈ। ਸ਼ਸਤਰ ਰੱਖੋ ਘਰ ਦੇ ਵਿੱਚ, ਸ਼ਸਤਰ ਦਾ ਪ੍ਰਕਾਸ਼ ਕਰੋ, ਠੀਕ ਹੈ। ਘਰਾਂ ਦੇ ਵਿੱਚ ਸ਼ਸਤਰਾਂ ਦਾ ਪ੍ਰਕਾਸ਼ ਹੋਵੇ। ਐਸੇ ਸ਼ਸਤਰ, ਗੈਬੀ ਸ਼ਸਤਰ ਜਿਹੜੇ ਵਾਰ ਜਦੋਂ ਕਰਨ ਤੇ ਨਾਸ਼ ਹੀ ਕਰ ਦੇਣ, ਐਸੇ ਸ਼ਸਤਰਾਂ ਦਾ ਪ੍ਰਕਾਸ਼ ਘਰ 'ਚ ਕਰੋ। ਆਸਣ ਲਾਈਦਾ ਹੁੰਦਾ ਘਰ 'ਚ ਸ਼ਸਤਰਾਂ ਦਾ, ਰੁਮਾਲਾ ਸਾਹਿਬ ਵਿਛਾ ਕੇ ਸ਼ਸਤਰ ਉੱਤੇ ਬਿਰਾਜਮਾਨ ਕਰਕੇ ਇੱਧਰ ਜਲ ਜੋਤ ਰੱਖ ਕੇ ਕੋਲੇ ਜੋਤ ਵੀ ਲਾਈਦੀ ਹੈ। ਫਿਰ ਉੱਥੇ ਬਾਣੀ ਪੜ੍ਹੀਦੀ ਹੈ, ਸ਼ਸਤਰ ਦੇ ਸ਼ਕਤੀ ਪ੍ਰਗਟ ਹੁੰਦੀ ਉੱਥੇ ਸ਼ਸਤਰ ਦੀ। ਸਮਝਦੇ ਹੋ? ਇਹ ਚੀਜ਼ਾਂ ਨੇ, ਬਖਸ਼ਿਸ਼ਾਂ ਬਰਕਤਾਂ ਆਉਂਦੀਆਂ। ਆਪਣੇ ਘਰੇ ਪ੍ਰਕਾਸ਼ ਹੈ ਸ਼ਸਤਰਾਂ ਦਾ। ਮਹਾਰਾਜ ਦੇ ਅੱਗੇ ਨਹੀਂ ਸ਼ਸਤਰ ਸਜੇ ਹੁੰਦੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਗੁਰਦੁਆਰੇ ਹੁੰਦੇ ਆ ਨਾ, ਫਿਰ ਆਪਾਂ ਕਿਉਂ ਨਹੀਂ ਘਰਾਂ 'ਚ ਕਰਦੇ? ਗੁਰੂ ਤਾਂ ਬਹੁਤ ਕੁਝ ਦੱਸ ਗਿਆ, ਪਰ ਸਾਨੂੰ ਪਤਾ ਹੋਵੇ ਤਾਂ ਹੀ ਹੈ। ਮਹਾਰਾਜ ਮਿਹਰ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪਿਆਰਿਓ।